ਜਿਹੜੀ ਨਾਰਮਲ ਚਾਹੇ ਮੇਲ ਆ ਚਾਹੇ ਫੀਮੇਲ ਆ, ਉਹਦੇ ਲਈ ਬੁਖਾਰ ਦੇ ਲਈ, ਬਦਹਜ਼ਮੀ ਦੇ ਲਈ, ਖਾਸ ਕਰਕੇ ਬਵਾਸੀਰ ਦੇ ਲਈ, ਜਾਂ ਜਿਨ੍ਹਾਂ ਨੂੰ ਖੂਨੀ ਦਸਤ ਲੱਗ ਜਾਂਦੇ ਆ, ਉਹਦੇ ਲਈ ਇਹਦੇ ਸੱਕ ਤੋਂ ਕਾੜਾ ਬਣਦਾ। ਜਾਂ ਹੋਰ ਵੀ ਜਿਹੜੀਆਂ ਕੁੱਲ ਮਿਲਾ ਕੇ ਜੇ ਆਪਾਂ ਅੰਗਰੇਜ਼ੀ 'ਚ ਗੱਲ ਕਰੀਏ ਤੇ ਗਾਇਨੀ ਦੀਆਂ ਜਿਹੜੀਆਂ ਪ੍ਰੋਬਲਮ ਨੇ, ਉਹਨਾਂ ਵਾਸਤੇ ਇਹ ਇੱਕ ਰਾਮਬਾਣ ਹੈ। ਉਹ ਜਿਹੜੀ ਘਰਾਂ ਦੇ ਬਾਹਰ ਲੱਗਦਾ, ਜਿਹੜੇ ਲੋਕ ਛਾਂ ਨਹੀਂ ਲੈਣਾ ਚਾਹੁੰਦੇ ਹੁੰਦੇ, ਸਿਰਫ ਖੂਬਸੂਰਤੀ ਜਿਹੜੀ ਹਾਂ, ਉਹ ਜਿਹੜੀ ਉਹ ਇਕੱਲੀ ਖੂਬਸੂਰਤੀ ਲੈਣਾ ਚਾਹੁੰਦੇ ਆ, ਉਹ ਇਹਦੀ ਪੈਂਡੂਲਾ ਵੈਰਾਈਟੀ ਲਾਉਂਦੇ ਆ।
ਜਿਹੜੇ ਮੋਟਰਸਾਈਕਲ ਧੁੱਪੇ ਖੜਾਉਣਾ ਚਾਹੁੰਦੇ ਆ। ਹਾਂ ਹਾਂ, ਕਮਾਲ ਦੀ ਗੱਲ ਆ, ਸਾਨੂੰ ਖੂਬਸੂਰਤ ਕੀ ਲੱਗਣ ਲੱਗ ਗਿਆ।
ਦੇਖੋ, ਦੋ ਹੀ ਗੱਲਾਂ ਨੇ ਹਨਾ, ਵੀ ਤੁਸੀਂ ਜਾਂ ਤਾਂ ਜਿਹੜੇ ਆਪਣੇ ਜਿਹੜੇ ਆਖਰੀ ਸਾਹ ਉਹ ਹਸਪਤਾਲ ਦੇ ਜਿਹੜੇ ਬੈੱਡ ਤੇ ਕੰਕਰੀਟ ਦੇ ਜੰਗਲ 'ਚ ਲੈ ਲਓ, ਤੇ ਜੇ ਸੁੱਖ ਦਾ ਸਾਹ ਲੈਣਾ ਫਿਰ ਇਹੋ ਜਿਹੇ ਰੁੱਖ ਲਾ ਕੇ ਇਹਨਾਂ ਥੱਲੇ ਲੈ ਲਓ।
ਹੂੰ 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 ਹਾਂ, ਬਿਲਕੁਲ।
ਤੇ ਜਿਹੜੇ ਬੰਦੇ ਨੇ ਆਪਣੇ ਵਾਲਾ ਐਪੀਸੋਡ ਸੁਣ ਲਿਆ ਜਾਂ ਕਿਤੋਂ ਹੋਰ ਵੀ ਪੜ੍ਹ ਲਿਆ ਜਾਂ ਸੁਣ ਲਿਆ ਵੀ ਸੀਤਾ ਅਸ਼ੋਕ ਦੇ ਫਾਇਦੇ ਕੀ ਆ, ਉਹ ਫਿਰ ਕਦੇ ਵੀ ਜਿੱਥੇ ਇਹ ਲੱਗਿਆ ਹੋਊਗਾ ਉਹਨੂੰ ਸੁੱਕਣ ਨਹੀਂ ਦੇਊਗਾ।
ਹਾਂ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਗੱਲਬਾਤ ਕਰਾਂਗੇ, ਜਿਵੇਂ ਕਿ ਆਪਣਾ ਪਹਿਲਾਂ ਤੋਂ ਲੜੀ ਚੱਲ ਰਹੀ ਹੈ ਆਪਣੇ ਰੁੱਖਾਂ ਦੇ ਉੱਤੇ, ਜਿਹੜੇ ਵਿਰਾਸਤੀ ਰੁੱਖ ਹੈ। ਅੱਜ ਅਸ਼ੋਕ ਦਾ ਜਿਹੜਾ ਰੁੱਖ ਹੈ, ਸੀਤਾ ਅਸ਼ੋਕ, ਬਾਈ ਸਹੀ ਕਹਿਣਾ ਮੈਂ?
ਬਿਲਕੁਲ
ਸਾਡੇ ਨਾਲ ਬਾਈ ਡਾਕਟਰ Balwinder Singh Lakhewali ਹੈ। ਇਹ ਸਾਨੂੰ ਹਮੇਸ਼ਾ ਦੀ ਤਰ੍ਹਾਂ ਜਿਵੇਂ ਹਰ ਇੱਕ ਗੱਲ ਨਵੀਂ ਪਤਾ ਲੱਗਦੀ ਹੈ ਰੁੱਖਾਂ ਬਾਰੇ, ਤੇ ਇਹਦੇ ਬਾਰੇ ਬਾਈ ਮੈਂ ਹੈਰਾਨ ਹੋ ਗਿਆ ਜਦੋਂ ਮੈਂ ਮਤਲਬ ਦੇਖਿਆ ਵੀ ਇਹ 'ਚ ਇਹ ਵੀ ਉਵੇਂ ਧਰਮ ਦੇ ਨਾਲ ਵੀ ਹੈ, ਬਿਮਾਰੀਆਂ ਦੇ ਵੀ ਮਸਲੇ ਹੱਲ ਕਰਦੇ ਰਹੇ ਹੈ।
ਜੀ।
ਬਈ ਇਹਦੇ ਬਾਰੇ ਦੱਸੋ ਮਾੜਾ ਜਿਹਾ।
ਪਹਿਲੀ ਗੱਲ ਤਾਂ ਇਹਦੇ ਨਾਂ ਦੇ ਵਿੱਚ ਹੀ ਜਿਹੜੀ ਖਾਸੀਅਤ ਛੁਪੀ ਹੋਈ ਹੈ ਵੀ ਇਹਦੇ ਇਸ ਰੁੱਖ ਦਾ ਨਾਂ ਜਿਹਦੇ ਕੋਲ ਆਪਾਂ ਖੜੇ ਹੋਏ ਸੀਤਾ ਅਸ਼ੋਕ ਹੈ।
ਹਾਂਜੀ ਹਾਂਜੀ,
ਜਿਹੜਾ ਅਸ਼ੋਕਾ ਆਪਾਂ ਜਨਰਲੀ ਗੱਲਾਂ ਕਰਦੇ ਆ ਜਾਂ ਘਰਾਂ ਦੇ ਲੋਕ, ਅਕਸਰ ਲੋਕ ਕਹਿੰਦੇ ਵੀ ਘਰ ਦੇ ਬਾਹਰ ਲਾਉਣੇ ਆ ਵੀ ਲੰਬੇ ਜਿਹੇ ਜਾਂਦੇ ਆ, ਅਸ਼ੋਕਾ ਲਾ ਦਿਓ।
ਅਸ਼ੋਕਾ।
ਐਕਚੁਅਲੀ ਉਹ ਫਾਲਸ ਅਸ਼ੋਕਾ, ਉਹ ਅਸ਼ੋਕਾ ਹੈ ਹੀ ਨਹੀਂ। ਜਿਹੜਾ ਅਸਲ ਅਸ਼ੋਕ ਆ ਉਹ ਇਹ ਸੀਤਾ ਅਸ਼ੋਕ ਆ।
ਅੱਛਾ
ਤੇ ਉਹਦੇ ਵਿੱਚ ਹੁਣ ਜਿਹੜਾ ਸੀਤਾ ਅਸ਼ੋਕ ਦੀ ਆਪਾਂ ਗੱਲ ਕੀਤੀ ਹੈ ਹਨਾ, ਵੀ ਸੀਤਾ ਮਾਤਾ ਦਾ ਇਹਦੇ ਨਾਲ ਰਿਲੇਸ਼ਨ ਹੈ।
ਅੱਛਾ।
ਸ਼੍ਰੀਲੰਕਾ ਦੇ ਵਿੱਚ ਜਦੋਂ ਭਗਵਾਨ ਰਾਮ ਦੀ ਪਤਨੀ ਸੀਤਾ ਮਾਤਾ, ਉਹਨਾਂ ਦਾ ਜਦੋਂ ਉਹਨਾਂ ਨੂੰ ਕਿਡਨੈਪ ਕਰ ਲਿਆ ਸੀ, ਅਪਹਰਨ ਹੋ ਗਿਆ ਸੀ, ਤੇ ਉਹ ਕਹਿੰਦੇ ਵੀ ਉਹਨਾਂ ਨੇ ਰਾਵਣ ਦੇ ਜਿਹੜੇ ਮਹਿਲ 'ਚ ਰਹਿਣ ਤੋਂ ਇਨਕਾਰ ਕਰਤਾ ਸੀ।
ਹੂੰ ਹੂੰ। ਹਾਂ, ਅਸ਼ੋਕ ਵਾਟਿਕਾ ਚ ਰਹੇ ਸੀ ਹਨਾ।
ਫਿਰ ਉਹ ਉਹਨਾਂ ਨੇ ਅਸ਼ੋਕ ਵਾਟਿਕਾ 'ਚ ਸੀ। ਉਹ ਜਿਹੜੀ ਅਸ਼ੋਕ ਵਾਟਿਕਾ ਸੀ ਉੱਥੇ ਸੀਤਾ ਅਸ਼ੋਕ ਦੇ, ਇਹ ਅਸਲ ਅਸ਼ੋਕ ਦੇ ਰੁੱਖ ਜ਼ਿਆਦਾ ਸੀਗੇ।
ਅੱਛਾ।
ਵਾਟਿਕਾ ਤੋਂ ਭਾਵ ਹੁੰਦਾ ਵੀ ਬਾਗ ਬਗੀਚਾ।
ਹਾਂ
ਬਹੁਤ ਤਰ੍ਹਾਂ ਦੇ ਰੁੱਖ ਸੀਗੇ, ਪਰ ਉਹਦੇ 'ਚ ਮੈਕਸੀਮਮ ਜਿਹੜੇ ਰੁੱਖ ਸੀਗੇ, ਤਾਂ ਹੀ ਉਹਦਾ ਨਾਂ ਅਸ਼ੋਕ ਵਾਟਿਕਾ, ਉਹ ਸੀਤਾ ਅਸ਼ੋਕ ਦੇ ਰੁੱਖ ਸੀ।
ਤੇ ਜਦੋਂ ਆਪਣੇ ਹਨੂਮਾਨ ਜੀ ਜਾਂਦੇ ਆ, ਪਹਿਲੀ ਵਾਰੀ ਮਿਲਦੇ ਆ ਸੀਤਾ ਮਾਤਾ ਨੂੰ, ਉਹ ਇਸੇ ਰੁੱਖ ਥੱਲੇ ਮਿਲਦੇ ਆ।
ਅੱਛਾ,
ਤਾਂ ਕਰਕੇ ਫਿਰ ਇਹਨੂੰ ਪੂਰੇ ਗਲੋਬ ਲੈਵਲ ਤੇ ਹੀ ਸੀਤਾ ਅਸ਼ੋਕ ਦਾ ਜਿਹੜਾ ਨਾਂ ਦਿੱਤਾ ਗਿਆ।
ਸਹੀ ਹੈ, ਕਿਆ ਬਾਤ ਹੈ ਬਾਈ। ਬਾਈ ਫਿਰ ਇਹਦੇ ਨਾਲ ਖਾਸ ਤੌਰ ਤੇ ਜਿਹੜੇ ਧਰਮ ਦਾ ਸੰਬੰਧ ਕਹੀਏ ਤਾਂ ਇਹੀ ਹੈ ਕਿ ਹੋਰ ਵੀ ਹੈਗਾ?
ਹਿੰਦੂ ਧਰਮ ਦੀ ਜੇ ਆਪਾਂ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਤਾਂ ਜਿਹੜਾ ਇਹਦੇ ਫੁੱਲ ਨਾ ਪਿਆਰ ਦੇ ਪ੍ਰਤੀਕ ਮੰਨੇ ਜਾਂਦੇ ਆ, ਕਾਮਦੇਵ ਨੂੰ ਭੇਂਟ ਕੀਤੇ ਜਾਂਦੇ ਆ।
ਹੂੰ ਹੂੰ ਅੱਛਾ।
ਫਿਰ ਇਸ ਤੋਂ ਬਿਨਾਂ ਬੁੱਧ ਧਰਮ ਦੇ ਲੋਕ ਇਹਨੂੰ ਬਹੁਤ ਜ਼ਿਆਦਾ ਪੂਜਦੇ ਆ।
ਹੂੰ
ਮਹਾਤਮਾ ਬੁੱਧ, ਜਿਵੇਂ ਆਪਣੇ ਗੁਰੂ ਸਾਹਿਬ ਪਹਿਲੇ ਪਾਤਸ਼ਾਹ ਜੀ ਨੇ ਬਹੁਤ ਟਰੈਵਲ ਕੀਤਾ, ਮਹਾਤਮਾ ਬੁੱਧ ਨੇ ਵੀ ਬਹੁਤ ਟਰੈਵਲ ਕੀਤਾ।
ਹਾਂ। ਹੂੰ
ਜਿਵੇਂ ਉਹਨਾਂ ਦਾ ਜਨਮ ਵੀ, ਪ੍ਰਕਾਸ਼ ਵੀ ਜਿਹੜਾ ਹੋਇਆ, ਉਹਨਾਂ ਦੀ ਮ੍ਰਿਤੂ ਵੀ ਹੋਈ, ਰੁੱਖਾਂ ਥੱਲੇ ਹੋਈ ਹੈ ਤਿੰਨੋਂ ਜਗ੍ਹਾ ਤੇ, ਤੇ ਉਹ ਅਲੱਗ-ਅਲੱਗ।
ਹੂੰ
ਤੇ ਉਹਨਾਂ ਦਾ ਜਿਹੜਾ ਜਨਮ ਹੋਇਆ ਉਹ ਇਸ ਰੁੱਖ ਥੱਲੇ ਹੋਇਆ, ਸੀਤਾ ਅਸ਼ੋਕ ਦੇ ਥੱਲੇ।
ਹੂੰ ਅੱਛਾ।
ਤੋ ਸੋ ਜਿਹੜੇ ਬੋਧੀ ਲੋਕ ਨੇ ਉਹ ਉਹਨਾਂ ਦੇ ਲਈ ਬਹੁਤ ਇਹ ਇੰਪੋਰਟੈਂਟ ਰੁੱਖ ਹੈ। ਫਿਰ ਇਸ ਤੋਂ ਬਿਨਾਂ ਜਿਹੜੇ ਪੁਰਾਤਨ ਸਾਡੇ ਮੰਦਿਰ ਜੇ ਆਪਾਂ ਦੇਖੀਏ, ਚਾਹੇ ਹਿੰਦੂ ਧਰਮ ਦੇ ਮੰਦਿਰ ਨੇ ਜਾਂ ਉਹਦੇ ਤੁਹਾਡੇ ਆਪਣੇ ਬੋਧੀ ਮੰਦਿਰ ਨੇ, ਉਹ ਸਾਰਿਆਂ ਦੇ ਵਿੱਚ ਤੁਹਾਨੂੰ ਸਾਰਿਆਂ ਤੋਂ ਭਾਵ ਮਤਲਬ ਜਿਹੜੇ ਪੁਰਾਤਨ ਮੰਦਿਰਾਂ ਦੇ ਵਿੱਚ ਤੁਹਾਨੂੰ ਅਕਸਰ ਸੀਤਾ ਅਸ਼ੋਕ ਦਾ ਰੁੱਖ ਮਿਲਦਾ।
ਹੂੰ। ਪਛਾਣ ਬਈ ਖਾਸ ਤੌਰ ਦੇ ਉੱਤੇ ਜਿਵੇਂ ਤੁਸੀਂ ਦੱਸਿਆ ਉਹ ਵੀ ਗਲਤ ਮਤਲਬ ਰੁੱਖ ਹੈ ਅਸ਼ੋਕ ਜਿਹਨੂੰ ਆਪਾਂ ਕਹਿੰਦੇ ਆ, ਫਿਰ ਇਹਦੀ ਖਾਸ ਤੌਰ ਤੇ ਪਛਾਣ ਕਿਵੇਂ ਕੀਤੀ ਜਾਂਦੀ ਹੈ, ਪੱਤਿਆਂ ਤੋਂ ਜਾਂ ਇਹਦੇ ਸੱਕ ਤੋਂ, ਉਹਦੇ ਬਾਰੇ ਦੱਸੋ ਮਾੜਾ ਜਿਹਾ।
ਹਾਂਜੀ, ਇਹਦਾ ਸਾਰਾ ਸਾਰਾ ਕੁਝ ਹੀ ਡਿਫਰੈਂਟ ਹੈ। ਇੱਕ ਤਾਂ ਇਹਦਾ ਜਿਹੜਾ ਸੱਕ ਦੇਖੀਏ ਹੈ ਨਾ, ਇਹ ਬੜਾ ਆਹ ਦੇਖੋ ਤੁਸੀਂ ਸਲੇਟੀ ਰੰਗ ਵੀ ਨਹੀਂ ਹੈਗਾ, ਉਦੋਂ ਬੀੜ ਗੂੜਾ ਹੈ ਨਾ, ਇੱਕ ਸਮੈਲਾ ਜਿਹਾ ਰੰਗ ਰਹਿੰਦਾ ਇਹਦਾ।
ਹਾਂਜੀ ਹਾਂਜੀ
ਤੇ ਇਹਦਾ ਜਿਹੜਾ ਸੱਕ ਆ ਉਹਦਾ ਵੀ ਆਪਾਂ ਦਿਖਾਵਾਂਗੇ ਤਣਾ ਹੈ ਨਾ ਦਰਸ਼ਕਾਂ ਨੂੰ, ਉਹਦਾ ਥੋੜ੍ਹਾ ਡਿਫਰੈਂਟ ਆ। ਫਿਰ ਇਹਦੇ ਜਿਹੜੇ ਪੱਤੇ ਆ, ਪੱਤੇ ਇੱਦਾਂ ਲਬੂਤਰੇ ਪੱਤੇ ਹੁੰਦੇ ਇਹਦੇ, ਪੱਤੇ ਉਹਦੇ ਵੀ ਲਬੂਤਰੇ ਹੁੰਦੇ ਆ, ਉਹਦੇ ਸਾਈਡਾਂ ਤੇ ਲਹਿਰੀਆ ਹੁੰਦਾ।
ਹਾਂਜੀ। ਹੂੰ ਹੂੰ ਹੂੰ
ਉਹ ਆਪਾਂ ਉਹਦੇ ਰੁੱਖ ਚੱਲਣ ਦਿਖਾਵਾਂ, ਇਹਦੇ ਸਿੱਧੇ ਆ।
ਇਹ ਸਿੱਧੇ ਆ ਹਨਾ? ਹਾਂ।
ਫਿਰ ਇਹਦੇ ਪੱਤਿਆਂ ਦੀ ਇੱਕ ਹੋਰ ਬਹੁਤ ਖਾਸੀਅਤ ਆ, ਉਹ ਜਿਵੇਂ ਕਹਿੰਦਾ ਕੈਮਰਾਮੈਨ ਫੋਕਸ ਕਰੋ
ਹਾਂਜੀ। <laughs> ਹਾਂ
ਵੀ ਜਿਹੜੇ ਇਹਦੇ ਨਵੇਂ ਪੱਤੇ ਆ ਉਹ ਇਦਾਂ ਲੱਗ ਹੀ ਨਹੀਂ ਰਿਹਾ ਹੁੰਦਾ ਵੀ ਪੱਤੇ ਲਮਕ ਰਹੇ ਆ, ਉਹ ਲੱਗ ਰਿਹਾ ਹੁੰਦਾ ਕੁਝ ਹੋਰ ਹੀ ਲਮਕੀ ਜਾਂਦਾ।
ਹਾਂ ਹਾਂ।
ਤਾਂ ਇਹ
ਜਿਵੇਂ ਬਈ ਲਾਲ ਜੇ ਡਿਜ਼ਾਈਨਿੰਗ ਵਾਲੇ ਰੁੱਖ ਹੁੰਦੇ ਆ ਨਾ ਕਈ ਬਣੇ ਹੋਏ ਹਾਈਬ੍ਰਿਡ ਜੇ, ਉਹੋ ਜਿਹਾ ਲੱਗਦਾ।
ਉਹ ਹਾਂ ਬਿਲਕੁਲ ਉਹ ਉਦਾਂ ਦੇ ਆ ਹਨਾ। ਇਹਦੇ ਪਿੱਛੇ ਰੀਜ਼ਨ ਹੈ, ਇਹਦਾ ਇੱਕ ਕਾਰਨ ਹੈ ਕਿ ਪ੍ਰਮਾਤਮਾ ਦੀ ਇੱਕ ਬੜੀ ਆਪਣੀ ਕ੍ਰੀਏਟੀਵਿਟੀ ਰਹਿੰਦੀ ਹੈ ਹਨਾ, ਵੀ ਸਾਰੇ ਆਪਣੇ ਕਿੰਨੇ ਹਜ਼ਾਰਾਂ ਲੱਖਾਂ ਕਿਸਮਾਂ ਦੇ ਆਸ-ਪਾਸ ਰੁੱਖ ਪੌਦੇ ਨੇ, ਤੇ ਜਿਹੜੇ ਇਹ ਵਾਲੇ ਦੇ ਵਿੱਚ ਹਰੇਕ ਪੱਤੇ ਦਾ ਰੰਗ ਹਰਾ ਹੁੰਦਾ ਜ਼ਿਆਦਾਤਰ, ਤੇ ਉਹ ਕਲੋਰੋਫਿਲ ਕਰਕੇ ਹੁੰਦਾ।
ਹਾਂ। ਕੀ ਬਈ? ਹੂੰ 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 ਹੂੰ
ਤੇ ਜਿਵੇਂ ਆਸ-ਪਾਸ ਆਪਾਂ ਹੋਰ ਦਰਖਤ ਦੇਖਦੇ ਆ ਤਾਂ ਉਹਨਾਂ ਦੇ ਵਿੱਚ ਜਿਹੜਾ ਕਲੋਰੋਫਿਲ ਦਾ ਕੰਟੈਂਟ ਆ ਨਾ, ਇਮੀਡੀਏਟਲੀ ਜਿਵੇਂ ਪੱਤਾ ਪੁੰਗਰਦਾ ਉਹ ਨਾਲ ਦੀ ਨਾਲ ਸ਼ੁਰੂ ਹੋ ਜਾਂਦਾ। ਇਹਦੇ ਵਿੱਚ ਰੱਬ ਕਲੋਰੋਫਿਲ ਬਾਅਦ ਚ ਪਾਉਂਦਾ, ਤਾਂ ਕਰਕੇ ਕਲੋਰੋਫਿਲ ਦੀ ਜੇ ਇਹਦੇ 'ਚ ਹਜੇ ਮੌਜੂਦਗੀ ਹੋਈ ਨਹੀਂ, ਇਸ ਕਰਕੇ ਇਹਦਾ ਰੰਗ ਜਿਹੜਾ ਤਾਂਬੇ ਰੰਗਾ ਜਿਹਾ ਰੰਗ ਦਿਖਦਾ ਨਜ਼ਰ ਆਉਂਦਾ।
ਅੱਛਾ। ਹਾਂ ਹਾਂ ਹਾਂ।
ਉਹ ਵਿਦ ਟਾਈਮ ਜਿਵੇਂ ਜਿਵੇਂ ਕਲੋਰੋਫਿਲ ਆਉਣੀ ਸ਼ੁਰੂ ਹੋ ਜਾਣੀ ਹੈ, ਫਿਰ ਇਹਨੇ ਹਰਾ ਹੋ ਜਾਣਾ।
ਇਹਦੇ ਹਰਾ ਹੋ ਜਾਣਾ
ਫਿਰ ਇਹਦੇ ਜਿਹੜੇ ਫੁੱਲ ਹੈਗੇ ਆ ਹਨਾ, ਜਿਹੜੇ ਉਹ ਨਕਲੀ ਅਸ਼ੋਕਾ ਜਿਹੜਾ ਆਪਾਂ ਗੱਲ ਕਰਦੇ ਆ, ਉਹਦਾ ਫਿਰ ਫੁੱਲਾਂ ਦਾ ਤੇ ਇਹਦੇ ਫੁੱਲਾਂ ਦਾ ਜ਼ਮੀਨ ਅਸਮਾਨ ਦਾ ਫਰਕ ਆ।
ਬਈ ਫੁੱਲ ਇਹਦੇ। ਹੂੰ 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 ਹੂੰ
ਉਹਦੇ ਫੁੱਲ ਹਰੇ ਪੀਲੇ ਰੰਗ ਦੇ ਹੁੰਦੇ ਆ, ਬਹੁਤ ਪ੍ਰੋਮੀਨੈਂਟ ਨਹੀਂ ਹੁੰਦੇ, ਦੂਰੋਂ ਦਿਖਦੇ ਹੀ ਨਹੀਂ। ਹੁਣ ਜੇ ਇਹਦੇ ਫੁੱਲ ਦੇਖੋ ਤੁਸੀਂ, ਗੁੱਛਿਆਂ 'ਚ ਲੱਗਦੇ ਆ, ਹਨਾ।
ਹੂੰ ਇਹ ਦੂਰੋਂ ਪਤਾ ਲੱਗਦਾ ਬਾਈ। ਹੂੰ
ਇਹ ਪੀਲਾ ਤੇ ਸੰਤਰੀ ਰੰਗ ਵਿੱਚ ਡੋਮੀਨੇਟ ਕਰਦਾ ਔਰ ਫੁੱਲਾਂ ਦੇ ਉੱਪਰ ਜਿਹੜੀਆਂ ਮਧੂਮੱਖੀਆਂ ਤੇ ਹੋਰ ਵੀ ਬਹੁਤ ਜ਼ਿਆਦਾ।
ਹੂੰ
ਇੱਕ ਇਹ ਜਦੋਂ ਇਹਦੇ ਫੁੱਲਾਂ ਦੇ ਵਿੱਚ ਮਹਿਕ ਹੁੰਦੀ ਆ, ਪਰ ਉਹ ਜਿਹੜੀ ਮਹਿਕ ਆ ਜਿਵੇਂ ਜਿਵੇਂ ਸ਼ਾਮ ਹੁੰਦੀ ਆ ਉਦੋਂ ਵੱਧਦੀ ਆ, ਸ਼ਾਮ ਨੂੰ ਮਹਿਕ ਜ਼ਿਆਦਾ ਮਹਿਸੂਸ ਹੁੰਦੀ ਆ।
ਅੱਛਾ,
ਔਰ ਫੁੱਲਾਂ ਦੇ ਮਾਮਲੇ 'ਚ ਇੱਕ ਬੜੀ ਇੰਟਰਸਟਿੰਗ ਸਟੋਰੀ ਹੈ ਇਹਦੇ ਨਾਲ।
ਹਾਂਜੀ।
ਜਦੋਂ ਬੰਦਾ ਪਹਿਲੀ ਵਾਰੀ ਉਹ ਸਟੋਰੀ ਸੁਣਦਾ ਤਾਂ ਬੰਦੇ ਨੂੰ ਲੱਗਦਾ ਯਾਰ ਵੀ ਸਾਡੇ ਪੁਰਾਤਨ ਲੋਕਾਂ ਨੇ ਐਵੇਂ ਕਹਾਣੀਆਂ ਪਾਤੀਆਂ, ਹੈ ਨਾ, ਵੀ ਇਹ ਕੋਈ ਗੱਲ ਆ।
ਹੂੰ ਹੂੰ ਹੂੰ
ਇਹਦੇ ਪਿੱਛੇ ਇੱਕ ਬੜੀ ਇੰਟਰਸਟਿੰਗ ਸਟੋਰੀ ਇਹ ਆ ਵੀ ਮੰਨਿਆ ਜਾਂਦਾ ਵੀ ਜਿੰਨੀ ਦੇਰ ਜਦੋਂ ਆਪਾਂ ਇਹ ਰੁੱਖ ਲਾਉਣੇ ਆ, ਜਦੋਂ ਰੁੱਖ ਜਵਾਨ ਹੁੰਦਾ, ਰੁੱਖ ਨੂੰ ਫੁੱਲ ਲੱਗਣੇ ਹੁੰਦੇ ਆ, ਫਲੀਆਂ ਲੱਗਣੀਆਂ ਹੁੰਦੀਆਂ, ਹੈ ਨਾ, ਤਾਂ ਕਹਿੰਦੇ ਜਦੋਂ ਇਹ ਰੁੱਖ ਪੂਰੇ ਜੋਬਨ ਤੇ ਆਉਣ ਤੋਂ ਪਹਿਲਾਂ ਇਹਨੂੰ ਫੁੱਲ ਤਾਂ ਪੈਂਦੇ ਆ ਜੇ ਕੋਈ ਕੁਆਰੀ ਲੜਕੀ ਆਪਣੇ ਪੈਰ ਦੀ ਅੱਡੀ ਇਹਦੇ ਨਾਲ ਛੁਹਾਉਂਦੀ ਆ।
ਅੱਛਾ,
ਅੱਛਾ, ਜਦੋਂ ਮੈਂ ਵੀ ਪਹਿਲੀ ਵਾਰੀ 15-20 ਸਾਲ ਪਹਿਲਾਂ ਇਹ ਗੱਲ ਪੜ੍ਹੀ ਸੁਣੀ, ਹੈ ਨਾ, ਮੈਂ ਯਾਰ ਇਹ ਅਜੀਬ ਗੱਲ ਆ ਵੀ ਬੰਦਾ ਕਹਿੰਦਾ ਯਾਰ ਵੀ ਹਨਾ ਅਜੀਬ ਗੱਲ ਆ, ਹਨਾ, ਵੀ ਯਾਰ ਇਹ ਐਡੀ ਕਿਹੜੀ ਗੱਲ ਆ ਵੀ ਤੁਸੀਂ ਬੀਜ ਬੀਜਿਆ ਜਾਂ ਨਰਸਰੀ ਤੋਂ ਲਿਆ ਕੇ ਬੂਟਾ ਲਾਇਆ, ਉਹਨੇ ਵਧੀ ਜਾਣਾ, ਖਾਦ ਪਾਈ ਜਾਣੀ, ਫੁੱਲ ਲੱਗ ਜਾਣੇ।
ਉਹ ਬਾਈ ਮੈਨੂੰ ਵੀ ਸੁਣ ਕੇ ਹੁਣ ਅਜੀਬ ਹੀ ਲੱਗੀ। ਹਾਂ
ਪਰ ਉਹਦੇ ਵਿੱਚ ਅਸਲ 'ਚ ਜਿਹੜੇ ਸਾਡੇ ਵੱਡ ਵਡੇਰੇ ਸੀ, ਪੂਰਵਜ ਸੀ, ਉਹਨਾਂ ਨੇ ਇਹਦੀ ਐਕਚੁਅਲੀ ਇੰਪੋਰਟੈਂਸ ਨੂੰ ਸਮਝਿਆ ਹੋਇਆ ਸੀ। ਕਿਉਂ? ਉਹਦਾ ਰੀਜ਼ਨ ਇਹ ਆ ਕਿ ਇਹਦਾ ਜਿਹੜਾ ਜਨਾਬ ਸੱਕ ਆ ਨਾ, ਉਹ ਜਿਹੜੀਆਂ ਲੜਕੀਆਂ ਨੇ ਜਾਂ ਫੀਮੇਲਸ ਨੇ ਜਾਂ ਬਜ਼ੁਰਗ ਔਰਤਾਂ ਵੀ ਨੇ, ਉਹਨਾਂ ਦੀਆਂ ਜਿਹੜੀਆਂ ਬਿਮਾਰੀਆਂ ਨੇ ਉਹਦੇ ਲਈ ਰਾਮਬਾਣ ਹੈ। ਅਸੀਂ ਉਹ ਇੱਦਾਂ ਦੀਆਂ ਚੀਜ਼ਾਂ ਉਹ ਠੀਕ ਕਰਦਾ, ਜਿਵੇਂ ਮੈਂਸਟ੍ਰੇਸ਼ਨ ਜਦੋਂ ਜਿਹੜੀ ਪੇਨ ਹੁੰਦੀ ਕਈ ਫੀਮੇਲ ਦੇ ਵਿੱਚ ਬਹੁਤ ਜ਼ਿਆਦਾ ਹੁੰਦੀ ਹੈ, ਦਰਦ ਹੁੰਦਾ ਕਈਆਂ ਦੇ, ਜਿਹੜਾ ਬਲੱਡ ਬਹੁਤ ਜ਼ਿਆਦਾ ਡਰੇਨ ਹੁੰਦਾ ਰਹਿੰਦਾ ਲੋਕਾਂ ਨੂੰ, ਇਹ ਬੀਬੀਆਂ ਤੇ ਜਿਨ੍ਹਾਂ ਨਾਲ ਬੀਤਦੀ ਉਹਨਾਂ ਨੂੰ ਪਤਾ ਹੈ ਨਾ, ਉਹ ਜਿਹੜੀ ਪੇਨ ਜ਼ਿਆਦਾ ਹੋਣੀ, ਬਲੱਡ ਜ਼ਿਆਦਾ ਆਉਣਾ, ਜਿਹੜੀ ਕਈਆਂ ਨੂੰ ਜਿਹੜੀਆਂ ਯੂਟਰਸ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਹੈ ਨਾ, ਜਾਂ ਹੋਰ ਵੀ ਜਿਹੜੀਆਂ ਕੁੱਲ ਮਿਲਾ ਕੇ ਜੇ ਆਪਾਂ ਅੰਗਰੇਜ਼ੀ 'ਚ ਗੱਲ ਕਰੀਏ ਤਾਂ ਗਾਇਨੀ ਦੀਆਂ ਜਿਹੜੀਆਂ ਪ੍ਰੋਬਲਮ ਨੇ, ਉਹਨਾਂ ਵਾਸਤੇ ਇਹ ਇੱਕ ਰਾਮਬਾਣ ਹੈ।
ਸੱਕ ਇਹਦਾ।
ਇਹਦਾ ਸੱਕ ਤੋਂ ਕਾੜਾ ਬਣਦਾ, ਮਤਲਬ ਹਾਲਾਂਕਿ ਇਹਦਾ ਜਿਹੜਾ ਸੱਕ ਆ ਨਾ, ਸੱਕ ਜਿਹੜੀ ਨਾਰਮਲ ਚਾਹੇ ਮੇਲ ਆ ਚਾਹੇ ਫੀਮੇਲ ਆ, ਉਹਦੇ ਲਈ ਬੁਖਾਰ ਦੇ ਲਈ, ਬਦਹਜ਼ਮੀ ਦੇ ਲਈ, ਖਾਸ ਕਰਕੇ ਬਵਾਸੀਰ ਦੇ ਲਈ ਜਾਂ ਜਿਨ੍ਹਾਂ ਨੂੰ ਖੂਨੀ ਦਸਤ ਲੱਗ ਜਾਂਦੇ ਆ, ਉਹਦੇ ਲਈ ਇਹਦੇ ਸੱਕ ਤੋਂ ਕਾੜਾ ਬਣਦਾ। ਫਿਰ ਇਹਦੇ ਜਿਹੜੇ ਹੱਡੀਆਂ ਦੇ ਜਿਹੜੇ ਆ ਜੋੜ ਨੂੰ ਛੇਤੀ ਜੋੜਨ ਵਾਸਤੇ ਜਿਵੇਂ ਟੁੱਟ ਜਾਂਦੇ ਆ, ਹੈ ਨਾ, ਉਹ ਵੈਦ ਪੁਰਾਣੇ ਵੇਲਿਆਂ 'ਚ ਨੁਸਖੇ ਬਣਾਉਂਦੇ ਰਹੇ ਆ। ਕਈਆਂ ਦੇ ਜਿਹੜੀਆਂ ਖਾਸ ਕਰਕੇ ਲੜਕੀਆਂ ਦੇ ਜਿਵੇਂ ਦਾਗ ਪੈ ਜਾਂਦੇ, ਚਿੱਟੇ ਦਾਗ ਸਕਿਨ 'ਚ ਦਿਖਣ ਲੱਗਦੇ, ਉਹਨੂੰ ਠੀਕ ਕਰਨ ਵਾਸਤੇ। ਇੱਕ ਹੋਰ ਇੰਪੋਰਟੈਂਟ ਚੀਜ਼ ਹੈ ਯਾਦ ਸ਼ਕਤੀ ਜਿਹੜੀ ਕਈਆਂ ਦੀ ਨਾ, ਜਿਵੇਂ ਹਜੇ ਉਮਰ ਵੀ 30-40 ਸਾਲ ਦਾ ਹੀ ਬੰਦਾ ਹੋਇਆ ਤੇ ਉਹ ਭੁੱਲਣ ਲੱਗ ਜਾਂਦੇ ਹਨਾ, ਉਹਦੇ ਲਈ ਆ।
ਭੁੱਲਣ ਲੱਗ ਜਾਂਦਾ।
ਜਦੋਂ ਅਸੀਂ ਜਿਹੜੇ ਲੋਕ ਆਯੁਰਵੈਦਿਕ 'ਚ ਰੱਖਦੇ ਆ ਨਾ, ਇੰਟਰਸਟ ਰੱਖਦੇ ਆ, ਤਾਂ ਇੱਕ ਉਹ ਆਉਂਦਾ ਅਸ਼ੋਕ ਰਿਸ਼ਟ ਕਰਕੇ ਦਵਾਈ ਆਉਂਦੀ ਆ, ਉਹ ਡਾਬਰ ਦੀ ਵੀ ਹੈ, ਡਾਬਰ ਦੀ ਵੀ, ਵੈਦਨਾਥ ਦੀ ਵੀ, ਬਹੁਤ ਦੀ।
ਹਾਂ ਹਾਂ, ਸੁਣੀ ਹੈ ਮੈਂ, ਹਾਂ।
ਉਹ ਬੇਸਿਕਲੀ ਇਹ ਸੱਕ ਦਾ ਤੇ ਇਹਦਾ ਕੁਦਰਤੀ ਰੂਪ ਦਾ ਜਿਹੜਾ ਐਕਸਟ੍ਰੈਕਟ ਕੱਢ ਕੇ ਬਣਾਈ ਗਈ।
ਹੂੰ, ਅੱਛਾ,
ਹੁਣ ਅੱਛਾ, ਉਹ ਜਦੋਂ ਤੁਹਾਨੂੰ ਇਹ ਪਤਾ ਲੱਗਦਾ ਹੈ ਕਿ ਇਹ ਫੀਮੇਲ ਦੇ, ਔਰਤਾਂ ਦੇ ਇੰਨੇ ਜ਼ਿਆਦਾ ਰੋਗ ਨਿਵਾਰਦਾ, ਫਿਰ ਪਤਾ ਲੱਗਦਾ ਕਿ ਸਾਡੇ ਪੁਰਖਿਆਂ ਨੇ ਇਹ ਗੱਲ ਕਿਉਂ ਬਣਾਈ ਸੀ ਵੀ ਜੇ ਲੜਕੀਆਂ ਕੋਲੇ ਜਾਣਗੀਆਂ ਤਾਂ ਇਹਦੇ ਬਾਬਤ ਸੋਚਣਗੀਆਂ, ਕੋਈ ਗੱਲ ਚੱਲੂਗੀ ਤਾਂ ਉਹ ਇਹਦੇ ਯੂਜ਼ ਕਰਨ ਬਾਰੇ ਸੋਚਣਗੇ। ਇਹ ਗੱਲ ਸੀ ਐਕਚੁਅਲੀ।
ਮਤਲਬ ਉਹਨਾਂ ਦੇ ਵੈਸੇ ਗੱਲ ਬਾਈ ਇੱਕ ਗੱਲ ਹੈਗੀ ਆ ਬਜ਼ੁਰਗਾਂ ਦੀ, ਸ਼ੁਰੂ ਤੋਂ ਲੈ ਕੇ ਨਾ ਜਿਹੜੀ ਵੀ ਗੱਲ ਸੀਗੀ ਉਹ ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਜਾ ਕੇ ਕੋਈ ਗੱਲ ਗਾਂਹ ਨਿਕਲਦੀ ਸੀ, ਹਨਾ,
ਹਾਂ ਹਾਂ, ਯਾ ਗੱਲ ਨਿਕਲਦੀ ਸੀ ਔਰ ਗੱਲ ਬਹੁਤ ਡੂੰਘੀ ਨਿਕਲਦੀ ਸੀ।
ਡੂੰਘੀ ਨਿਕਲਦੀ ਸੀ।
ਮਤਲਬ ਮੈਂ ਜਦੋਂ ਫਸਟ ਟਾਈਮ ਮਤਲਬ ਇਹਨਾਂ ਵਿਸ਼ੇ ਤੇ ਕੰਮ ਸ਼ੁਰੂ ਕੀਤਾ ਹਨਾ, 17 18 ਸਾਲ ਤੋਂ ਉੱਪਰ ਹੋ ਗਏ, ਤੇ ਮੈਂ ਫਿਰ ਜਦੋਂ ਉਦੋਂ ਇੰਟਰਨੈਟ ਦਾ ਜ਼ਮਾਨਾ ਨਹੀਂ ਸੀਗਾ ਹਨਾ, ਕਿਤਾਬਾਂ ਫਰੋਲੀਆਂ ਤੇ ਉਹ ਮੈਂ ਦੇਖਿਆ ਵੀ ਯਾਰ ਇਹਦਾ ਤਾਂ ਲਿਟਰੇਚਰ ਹੀ ਬੜਾ ਪਿਆ ਹੋਇਆ ਸੀਤਾ ਅਸ਼ੋਕ ਦਾ। ਤੇ ਉਹ ਅੱਜ ਕੱਲ੍ਹ ਵੀ ਜੇ ਤੁਸੀਂ ਗੂਗਲ ਆਂਟੀ ਨੂੰ ਪੁੱਛਣ ਲੱਗ ਜਾਓ ਤਾਂ ਉਹ ਇੰਨਾ ਕੁਛ ਦਿਖਾ ਦਿੰਦਾ ਤੁਹਾਨੂੰ ਗੂਗਲ, ਮਤਲਬ ਤੁਹਾਨੂੰ ਪਤਾ ਲੱਗਦਾ ਯਾਰ ਇਹ ਅੱਛਾ ਇਹ ਸਾਡੇ ਉਹਨਾਂ ਪੁਰਾਤਨ ਰੁੱਖਾਂ ਚੋਂ ਜਿਹਦੇ ਬਾਰੇ ਲੋਕਾਂ ਨੂੰ ਹੁਣ ਗਿਆਨ ਹੀ ਹੈ ਨਹੀਂ। ਹੁਣ ਜੇ ਅਸ਼ੋਕਾ ਦੀ ਗੱਲ ਹੁੰਦੀ ਆ ਤਾਂ ਲੋਕ ਜੋ ਦੂਜੇ ਅਸ਼ੋਕ ਦੀ ਗੱਲ ਕਰਦੇ, ਇਹਦੇ ਬਾਰੇ ਗੱਲ ਹੀ ਨਹੀਂ ਹੁੰਦੀ ਕੋਈ।
ਇਹਦੇ ਬਾਰੇ ਤਾਂ ਪਤਾ ਨਹੀਂ ਬਾਈ। ਬਾਈ ਇਹਦੇ ਫਿਰ ਜਿਵੇਂ ਹੁਣ ਇਕੱਲਾ ਸੱਕ ਹੀ ਇਹਦਾ ਗੁਣਾਕਾਰੀ ਹੈ ਜਾਂ ਹੋਰ ਜਿਵੇਂ ਫੁੱਲ ਫਲ ਵੀ ਕੁਛ ਕਿਸੇ ਕੰਮ ਆਉਂਦੇ?
ਇਹਦੇ ਜਿਹੜੇ ਫੁੱਲ ਹੈਗੇ ਆ ਨਾ ਤੇ ਜੜ੍ਹਾਂ ਨੇ, ਉਹ ਸ਼ੂਗਰ ਦੇ ਇਲਾਜ ਲਈ ਨੁਸਖੇ ਬਣਦੇ ਆ।
ਹਾਂਜੀ ਹਾਂਜੀ। ਅੱਛਾ
ਫਿਰ ਇਹਦੇ ਜਿਹੜੇ ਫਲ ਆ ਉਹ ਆਪਣੇ ਇਸ ਕਲਾਈਮੇਟ ਦੇ ਵਿੱਚ, ਇਹ ਉੜੀਸਾ ਦਾ ਨੈਸ਼ਨਲ ਉਹ ਸਟੇਟ ਫਲਾਵਰ ਆ, ਤੇ ਹਾਲਾਂਕਿ ਕਈ ਰਾਜਾਂ ਦੇ ਵਿੱਚ ਪਾਇਆ ਜਾਂਦਾ।
ਅੱਛਾ। ਹੂੰ,
ਸਾਡੇ ਇਹਦੀ ਫਰੂਟਿੰਗ ਘੱਟ ਹੁੰਦੀ ਆ, ਪਰ ਹਾਲਾਂਕਿ ਪਿਛਲੇ 2 ਸਾਲ ਪਹਿਲਾਂ ਦਿਖੀ ਆ ਇੱਥੇ।
ਅੱਛਾ।
ਤਾਂ ਫਰੂਟ ਦੇ ਵਿੱਚ ਜਦੋਂ ਫਲੀਆਂ ਲੱਗਦੀਆਂ, ਚਪਟੀਆਂ ਜਿਹੀਆਂ ਚਮੜੇ ਵਰਗੀਆਂ ਫਲੀਆਂ ਹੁੰਦੀਆਂ, ਉਹ 'ਚ ਬੀਜ ਨਿਕਲਦੇ ਆ। ਤਾਂ ਬੀਜ ਨੂੰ ਦਾ ਪਾਊਡਰ ਬਣਾ ਕੇ ਜਿਹੜੇ ਦਮਾ ਜਿਨ੍ਹਾਂ ਨੂੰ ਹੁੰਦਾ ਦਮੇ ਦੀ ਸਮੱਸਿਆ ਹੈ ਨਾ, ਉਹਦੇ ਨੁਸਖੇ ਤਿਆਰ ਕੀਤੇ ਆ।
ਹੂੰ ਹੂੰ ਹੂੰ। ਅੱਛਾ, ਮਤਲਬ ਬੀਜ ਵੀ ਇਹਦਾ ਕੰਮ ਆਉਂਦਾ।
ਹਾਂ, ਬੀਜ ਵੀ, ਫੁੱਲ ਵੀ, ਸੱਕ ਵੀ, ਸਾਰਾ ਕੁਝ ਇਹਦਾ ਕੰਮ ਆਉਂਦਾ।
ਹੂੰ
ਪਰ ਜਿਹੜੀਆਂ ਜਿਹੜੀਆਂ ਸਾਡੀਆਂ ਬੀਬੀਆਂ, ਭੈਣਾਂ, ਭਰਜਾਈਆਂ ਜੋ ਵੀ ਪ੍ਰੋਗਰਾਮ ਆਪਣਾ ਦੇਖ ਰਹੇ ਆ ਨਾ, ਮੈਂ ਉਹਨਾਂ ਨੂੰ ਕਹੂੰਗਾ ਕਿ ਵੀ ਅਸੀਂ ਟੈਸਟ ਕਰਾਉਣ ਤੇ ਜਾਂ ਹੋਰ ਮਤਲਬ ਜਿਹੜੀਆਂ ਗਾਇਨੀ ਦੇ ਲਈ ਅਸੀਂ ਹਜ਼ਾਰਾਂ ਲੱਖਾਂ ਰੁਪਏ ਲੋਕ ਲਾ ਦਿੰਦੇ ਆ, ਤੇ ਸਾਨੂੰ ਇਹੋ ਜਿਹੇ ਨੁਸਖੇ ਜ਼ਰੂਰ ਅਪਣਾਉਣੇ ਚਾਹੀਦੇ ਆ, ਪਰ ਬਸ਼ਰਤੇ ਕਿ ਤੁਹਾਨੂੰ ਇੱਕ ਚੰਗੇ ਆਯੁਰਵੈਦਿਕ ਮਾਹਰ ਨੂੰ ਕੰਟੈਕਟ ਕਰਕੇ ਫੇਰ।
ਹੂੰ। ਬਾਈ ਆਹ ਜਿਹੜੀ ਤੁਸੀਂ ਗੱਲ ਕਹੀ ਜਾਂਦੇ ਹੋ, ਇਹ ਗੱਲ ਬਹੁਤ ਵਧੀਆ।
ਹੂੰ
ਮਤਲਬ ਆਪਾਂ ਡਾਕਟਰਾਂ ਦੇ ਵੀ ਪੈਸੇ ਕਿੰਨੇ ਲਾ ਦਿੰਦੇ ਆ ਵਿਚਾਰੇ, ਔਖੇ ਵੀ ਆ ਲੋਕ ਅੱਜ ਕੱਲ੍ਹ।
ਹੂੰ
ਪਰ ਇਹ ਰੁੱਖ ਹੀ ਨਹੀਂ ਲੱਭਦੇ ਬਾਈ।
ਉਹ ਇਹ ਹੁਣ B Social ਤੇ ਆਪਾਂ ਇਸੇ ਕਰਕੇ ਸ਼ੁਰੂ ਕੀਤਾ ਮੁੱਦਾ ਕਿ ਲੋਕਾਂ ਨੂੰ ਦਿਖਾਈਏ।
ਮਤਲਬ ਇਹੋ ਜਿਹੇ ਰੁੱਖ ਜਿਹੇ ਹੋਣਗੇ ਤਾਂ ਹੀ ਆਪਾਂ ਇਹਨਾਂ ਦਾ ਫਾਇਦਾ ਲੈ ਸਕਾਂਗੇ ਨਾ।
ਉਹ ਤੁਸੀਂ ਇਹ ਦੇਖੋ ਆਪਣੇ ਆਪ 'ਚ ਇੱਕ ਤਾਂ ਆਪਾਂ ਦਵਾਈਆਂ ਵਾਲੇ ਦੀ ਤਾਂ ਗੱਲ ਕਰ ਹੀ ਲਈ, ਇਹ ਹੁਣ ਆਪਾਂ ਗਰਮੀ ਕਿੰਨੀ ਵਧਣੀ ਸ਼ੁਰੂ ਹੋ ਗਈ ਆ ਤੇ ਆਪਣੇ ਆਪ 'ਚ ਕਿੰਨਾ ਫੁੱਲਾਂ ਵਾਲਾ ਰੁੱਖ ਹੈ, ਥੱਲੇ ਆਹ ਕਿੰਨੇ ਲੋਕਾਂ ਨੇ ਵਹੀਕਲ ਖੜੇ ਕੀਤੇ, ਇਸੇ ਕਰਕੇ ਸੰਘਣੀ ਛਾਂ ਕਰਕੇ ਕੀਤੇ।
ਹਾਂ।
ਬੜਾ ਬਿਹਤਰੀਨ ਰੁੱਖ ਆ। ਔਰ ਸਾਨੂੰ ਇਹ ਇਹਨਾਂ ਵੱਲ ਦੇਖੋ ਦੋ ਹੀ ਗੱਲਾਂ ਨੇ ਹਨਾ, ਵੀ ਤੁਸੀਂ ਜਾਂ ਤਾਂ ਜਿਹੜੇ ਆਪਣੇ ਜਿਹੜੇ ਆਖਰੀ ਸਾਹ ਉਹ ਹਸਪਤਾਲ ਦੇ ਜਿਹੜੇ ਬੈੱਡ ਤੇ ਕੰਕਰੀਟ ਦੇ ਜੰਗਲ 'ਚ ਲੈ ਲਓ, ਤੇ ਜੇ ਸੁੱਖ ਦਾ ਸਾਹ ਲੈਣਾ ਫਿਰ ਇਹੋ ਜਿਹੇ ਰੁੱਖ ਲਾ ਕੇ ਇਹਨਾਂ ਥੱਲੇ ਲੈ ਲਓ।
ਹੂੰ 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 ਹਾਂ ਬਿਲਕੁਲ
ਇਹ ਅਸੀਂ ਚੂਜ਼ ਕਰਨਾ ਕਿ ਅਸੀਂ ਕਿਹੜਾ ਸਾਹ ਔਖਾ ਲੈਣਾ ਕਿ ਸੌਖਾ ਲੈਣਾ।
ਸਹੀ ਬਾਈ। ਇੱਕ ਗੱਲ ਹੈ, ਖੂਬਸੂਰਤੀ ਵੈਸੇ ਹਰੇਕ ਰੁੱਖ ਦੀ ਵੱਖੋ ਵੱਖਰੀ ਹੈ ਬਾਈ। ਫਿਰ ਆਪਾਂ ਦੂਸਰੇ ਵਾਲੇ ਬਾਰੇ ਵੀ ਪਤਾ ਕਰੀਏ ਮਾੜਾ ਜਿਹਾ।
ਉਹ ਹਾਂ, ਕਿਉਂਕਿ ਫਿਰ ਸਾਡੇ ਜਿਹੜੇ ਉਹ ਇਹਦੇ ਪੱਤੇ ਚੱਕ ਲੈ ਦੂਸਰੇ ਰੁੱਖ ਜਿਹੜਾ ਅਸ਼ੋਕਾ।
ਅੱਛਾ। ਹੂੰ ਜ਼ਿਆਦਾਤਰ ਤਾਂ ਬਾਈ ਆਪਣੇ ਲੋਕਾਂ ਨੂੰ, ਜਿਵੇਂ ਹੁਣ ਬਹੁਤਿਆਂ ਨੂੰ ਨਹੀਂ ਪਤਾ ਇਸ ਰੁੱਖ ਬਾਰੇ ਵੀ ਇਹ ਅਸ਼ੋਕ ਅਸਲ ਰੁੱਖ ਹੈ ਹਨਾ, ਜਿਹਨੂੰ ਸੀਤਾ ਅਸ਼ੋਕ ਤੁਸੀਂ ਕਿਹਾ।
ਹੂੰ ਹੂੰ ਜੀ,
ਬਹੁਤੇ ਇੱਕ ਤਾਂ ਜਿਵੇਂ ਆਹ ਅਸ਼ੋਕ ਹੈ, ਇਹਦੀ ਛਾਂ ਤਾਂ ਹੈਗੀ ਆ, ਪਰ ਜਿਵੇਂ ਇਹ ਵੱਡਾ ਐਦਾਂ ਰੁੱਖ ਚਲਾ ਜਾਂਦਾ ਹਨਾ, ਇੱਕ ਹੋਰ ਨਹੀਂ ਬਾਈ ਜਮੀ ਸਿੱਧਾ ਜਿਹਾ ਜਾਂਦਾ।
ਹਾਂਜੀ ਜੀ, ਹਾਂ ਹਾਂ ਹਾਂ। ਇਹ ਐਕਚੁਅਲੀ ਮੈਂ ਦੱਸਦਾ,
ਹਾਂ।
ਇੱਕ ਤਾਂ ਇਹਦੇ ਪੱਤਿਆਂ ਦਾ ਜਿਹੜਾ ਡਿਫਰੈਂਸ ਆ, ਵੀ ਆ ਪੱਤਿਆਂ ਦੀ ਮੈਂ ਗੱਲ ਕੀਤੀ ਸੀ ਨਾ, ਇਹਦੇ ਸਾਈਡਾਂ ਤੇ ਆ ਲਹਿਰੀਆ ਦੇਖੋ ਕਿੰਨਾ ਦੇ,
ਹੂੰ ਸਹੀ ਹੈ।
ਠੀਕ ਹੈ। ਇਹ ਜਿਹੜਾ ਅਸ਼ੋਕਾ ਸ਼ਬਦ ਹੈ ਨਾ, ਇਹ ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ, ਜਿਹਦਾ ਮਤਲਬ ਆ ਵੀ ਜਿਹਨੂੰ ਕੋਈ ਦੁੱਖ ਨਾ ਹੋਵੇ।
ਹੂੰ ਹੂੰ ਹੂੰ
ਤੇ ਇਹਦਾ ਜਿਹੜਾ ਜਦੋਂ ਆਪਾਂ ਟੈਕਨੀਕਲੀ ਸਾਇੰਟੀਫਿਕਲੀ ਨਾਂ ਇਹਦਾ ਦੇਖਦੇ ਆ, ਪੜ੍ਹਦੇ ਆ ਹਨਾ, ਉਹ ਹੈਗਾ ਵੀ ਪੋਲੀਐਲਥੀਆ ਲੌਂਗੀਫੋਲੀਆ। ਤਾਂ ਉਹਦੇ ਵਿੱਚ ਕੀ ਆ, ਪੋਲੀ ਤੋਂ ਭਾਵ ਬਹੁਤ ਜ਼ਿਆਦਾ, ਐਲਥੀਆ ਦਾ ਮਤਲਬ ਵੀ ਇਲਾਜ ਕਰਨ ਵਾਲਾ, ਤੇ ਲੌਂਗੀਫੋਲੀਆ ਇਹਦੇ ਜਿਹੜੇ ਲੰਮੇ ਪੱਤਿਆਂ ਨੂੰ ਕਿਹਾ ਗਿਆ।
ਹੂੰ ਅੱਛਾ। ਹੂੰ ਹੂੰ
ਹੁਣ ਇਸ ਅਸ਼ੋਕ ਦੀ, ਜਿਹਨੂੰ ਆਪਾਂ ਫਾਲਸ ਅਸ਼ੋਕਾ ਕਹਿੰਦੇ ਆ, ਇਹਦੀਆਂ ਵੀ, ਹਾਂ, ਇਹਦੀਆਂ ਵੀ ਇਹਦੇ ਵਿੱਚ ਵੀ ਦੋ ਵੰਨਗੀਆਂ ਨੇ।
ਜਿਹੜਾ ਆਪਾਂ ਖੜੇ ਜਿਹਦੇ ਥੱਲੇ।
ਇੱਕ ਤਾਂ ਇਹ ਜਿਹੜਾ ਹੈਗਾ ਪੋਲੀਐਲਥੀਆ ਲੌਂਗੀਫੋਲੀਆ ਜਿਹਦੀ ਮੈਂ ਗੱਲ ਕੀਤੀ ਆ, ਇਹ ਕੀ ਆ ਕਿ ਇਹਦਾ ਤਣਾ ਦੇਖੋ ਕਿੱਡਾ ਮੋਟਾ ਹੋ ਗਿਆ ਹਨਾ, ਪੁਰਾਣਾ ਰੁੱਖ ਲੱਗਿਆ, ਔਰ ਇਹਦਾ ਜਿਹੜਾ ਫਲਾਅ ਇਹ ਉੱਪਰ ਨੂੰ ਵੀ ਆ ਤੇ ਸਾਈਡਾਂ ਨੂੰ ਵੀ ਆ।
ਹੂੰ ਹੂੰ
ਹੁਣ ਕਿੰਨੀ ਇਹਨੇ ਸੰਘਣੀ ਛਾਂ ਕੀਤੀ ਹੋਈ ਆ ਹਨਾ।
ਹੂੰ ਹੂੰ ਹੂੰ
ਇਹਦੀ ਗਾਂਹ ਫਿਰ ਵੈਰਾਈਟੀ ਇੱਕ ਪੈਂਡੂਲਾ, ਜਿਹੜਾ ਜਮਾਂ ਸਿਲੰਡਰੀਕਲ ਗਰੋਥ ਹੁੰਦੀ ਹੈ, ਉਹ ਜਿਹੜੇ ਘਰਾਂ ਦੇ ਬਾਹਰ ਲੱਗਦਾ, ਜਿਹੜੇ ਲੋਕ ਛਾਂ ਨਹੀਂ ਲੈਣਾ ਚਾਹੁੰਦੇ ਹੁੰਦੇ, ਸਿਰਫ ਖੂਬਸੂਰਤੀ ਜਿਹੜੀ ਹਾਂ, ਉਹ ਜਿਹੜੀ ਉਹ ਕੱਲੀ ਖੂਬਸੂਰਤੀ ਲੈਣਾ ਚਾਹੁੰਦੇ ਆ, ਉਹ ਇਹਦੀ ਪੈਂਡੂਲਾ ਵੈਰਾਈਟੀ ਲਾਉਂਦੇ
ਅੱਛਾ, ਜਿਹੜੀ ਉਹ ਸਿੱਧੀ ਜਿਹੀ ਜਾਂਦੀ ਹੈ। ਹੂੰ ਜਿਹੜੇ ਮੋਟਰਸਾਈਕਲ ਧੁੱਪੇ ਖੜਾਉਣਾ ਚਾਹੁੰਦੇ ਆ। ਹਾਂ ਹਾਂ ਕਮਾਲ ਦੀ ਗੱਲ ਆ, ਸਾਨੂੰ ਖੂਬਸੂਰਤ ਕੀ ਲੱਗਣ ਲੱਗ ਗਿਆ, ਛਾਂ ਨਹੀਂ ਲੱਗਦੀ।
ਆ। ਛਾਂ ਨਹੀਂ ਲੱਗਦੀ, ਫੁੱਲ ਨਹੀਂ ਲੱਗਦੇ, ਉਹ ਲੋਕਾਂ ਨੂੰ ਲੱਗਦਾ ਵੀ ਇਹ ਵੱਡਾ ਦਰਖਤ ਆ, ਇਹਦੇ ਜ਼ਿਆਦਾ ਪੱਤੇ ਡਿੱਗਣਗੇ।
ਹਾਂ, ਜ਼ਿਆਦਾ ਪੱਤੇ ਡਿੱਗਣ ਬਾਈ।
ਹਾਂ
ਫਿਰ ਇਹ ਜਿਵੇਂ ਉਹ ਦਰਖਤ ਦੀਆਂ ਤੁਸੀਂ ਕਿੰਨੀਆਂ ਖਾਸੀਅਤਾਂ ਦੱਸੀਆਂ ਨਾ, ਬਿਮਾਰੀਆਂ ਨੂੰ ਲੈ ਕੇ ਵੀ ਦੇਖ ਲਓ, ਫੁੱਲ ਵੀ ਉਹਦੇ ਬਹੁਤ ਸੋਹਣੇ ਲੱਗਦੇ ਆ।
ਹੂੰ
ਇਹਦੇ 'ਚ ਵੀ ਉਹੀ ਗੱਲਾਂ ਕਿ ਇਹਦੇ 'ਚ?
ਨਹੀਂ, ਡੈਫੀਨੇਟਲੀ ਇਹਦੇ ਵਿੱਚ ਕੀ ਆ ਕਿ ਇੱਕ ਤਾਂ ਇਹਦੇ ਜਿਹੜੇ ਪੱਤੇ ਆ, ਇਹ ਸਜਾਵਟ ਦੇ ਵਿੱਚ ਬਹੁਤ ਯੂਜ਼ ਹੁੰਦੇ ਆ।
ਹੂੰ ਅੱਛਾ।
ਜਿਵੇਂ ਲੋਕ ਨਾ ਤੁਸੀਂ ਕਿਤੇ ਵੀ ਜਿਹੜੀਆਂ ਜਦੋਂ ਆਪਾਂ ਫੰਕਸ਼ਨ ਤੇ ਜਾਂਦੇ ਆ, ਲੋਕਾਂ ਦੇ ਰਿਜ਼ੋਰਟ 'ਚ ਜਾਂਦੇ ਆ, ਜਿਹੜਾ ਗ੍ਰੀਨ ਕਲਰ ਦੇ ਵਿੱਚ ਚੀਜ਼ਾਂ ਜਿਹੜਾ ਢਾਂਚੇ ਜਿਹੇ ਨਾ, ਉਹ ਗੇਟ ਬਣਾਏ ਹੁੰਦੇ ਆ, ਇੱਕ ਤਾਂ ਫੁੱਲ ਲੱਗੇ ਹੁੰਦੇ ਆ, ਜਿਹਦੇ ਬੈਕਗ੍ਰਾਉਂਡ ਤੇ ਗ੍ਰੀਨ 'ਚ ਸਜਾਏ ਹੋਏ ਹੁੰਦੇ ਆ ਜਾਂ ਲਮਕਾਈਆਂ ਹੋਈਆਂ ਹੁੰਦੇ ਆ, ਉਹ ਇਹਦੇ ਪੱਤੇ ਬਹੁਤ ਯੂਜ਼ ਹੁੰਦੇ ਆ।
ਹੂੰ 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 ਹੂੰ
ਫਿਰ ਇਹਦਾ ਜਿਹੜਾ ਇਹਨੂੰ ਜਿਹੜੇ ਫੁੱਲ ਲੱਗਦੇ ਆ ਹਨਾ, ਉਹ ਉਹਦੇ ਵਾਂਗੂ ਪ੍ਰੋਮੀਨੈਂਟ ਨਹੀਂ ਹੁੰਦੇ, ਉਹ ਹਲਕੇ ਹਰੇ ਤੇ ਪੀਲੇ ਰੰਗ ਦੇ ਫੁੱਲ ਲੱਗਦੇ ਆ, ਜਿਹੜੇ ਸਮਾਂ ਪਾ ਕੇ ਫਿਰ ਬੀਜਾਂ 'ਚ ਫਲਾਂ 'ਚ ਤਬਦੀਲ ਹੁੰਦੇ ਆ।
ਹੂੰ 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 ਹੂੰ।
ਔਰ ਇਹਦੇ ਫਲ ਜਿਹੜੇ ਹੈਗੇ ਆ ਉਹ ਬਾਂਦਰ ਤੇ ਹੋਰ ਜਾਨਵਰ ਤੇ ਪੰਛੀ ਬਹੁਤ ਖਾਣਾ ਪਸੰਦ ਕਰਦੇ ਆ,
ਅੱਛਾ। ਹੂੰ ਹੂੰ
ਪੰਛੀਆਂ ਦੀ ਖੁਰਾਕ ਆ। ਔਰ ਇੱਕ ਇਹਦੀ ਜਿਹੜੀ ਬਣਤਰ ਆ ਨਾ, ਇਹ ਬੜੀ ਇੰਨੀ ਇਸ ਅਸ਼ੋਕਾ ਦੀ ਵੀ ਬੜੀ ਖੂਬਸੂਰਤ ਬਣਤਰ ਇਸ ਐਂਗਲ ਤੋਂ ਆ ਕਿ ਇਹਦੇ ਤੇ ਪੰਛੀ ਨਾ, ਜੇ ਆਹ ਜਿਹੜਾ ਆਪਾਂ ਹੁਣ ਸ਼ੂਟ ਕਰ ਰਹੇ ਆ, ਜੇ ਆਪਾਂ ਸ਼ਾਮ ਨੂੰ 6 ਤੋਂ 7 ਦੇ ਵਿਚਾਲੇ ਸ਼ੂਟ ਕਰ ਰਹੇ ਹੁੰਦੇ ਤੇ ਇੱਥੇ ਚੈਂ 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 ਹੋਣੀ ਸੀ।
ਹੂੰ
ਪੰਛੀ ਬਹੁਤ ਬੈਠਣਾ ਪਸੰਦ ਕਰਦੇ ਆ ਇਹਦੇ 'ਚ।
ਹੂੰ। ਅੱਛਾ।
ਹਾਂ, ਬਹੁਤ ਬਹੁਤ ਵਧੀਆ ਉਸ ਐਂਗਲ ਤੋਂ ਵੀ ਇਹ ਰੁੱਖ ਹੈਗਾ ਇਹ।
ਹੂੰ। ਤਾਂਹ ਨੂੰ ਜਾਂਦਾ ਨਾ ਵੀ ਟਾਹਣੇ ਹਨਾ ਇਦਾਂ।
ਹਾਂ ਹਾਂ ਬਿਲਕੁਲ।
ਹਾਂ, ਕਿਆ ਬਾਤ।
ਤੇ ਇਹਦੇ ਜਿਹੜੇ ਉਹ ਮੈਂ ਫਲਾਂ ਦੀ ਗੱਲ ਕੀਤੀ, ਜਿਹੜੇ ਪੰਛੀ ਜਾਨਵਰ ਖਾਂਦੇ ਆ ਹਨਾ, ਉਹਦੇ ਤੋਂ ਵੀ ਦਵਾਈਆਂ ਬਣਦੀਆਂ, ਇਹਦੇ ਸੱਕ ਤੋਂ ਵੀ ਦਵਾਈਆਂ ਬਣਦੀਆਂ, ਉਹ ਉਹਦੇ ਤੋਂ ਕੋਈ ਹੋਰ ਦਵਾਈਆਂ ਬਣਦੀਆਂ ਹੋਰ ਬਿਮਾਰੀਆਂ ਦੀਆਂ, ਇਹਦੇ ਤੋਂ ਹੋਰ ਬਣ।
ਹੂੰ ਹੂੰ ਹੂੰ।
ਪਰ ਸਾਡੇ ਅਜੋਕੇ ਸਮੇਂ ਦੇ ਵਿੱਚ ਇਹਨੂੰ ਸਿਰਫ ਖੂਬਸੂਰਤੀ ਲਈ ਤੇ ਛਾਂ ਲਈ ਲਾਇਆ ਜਾਂਦਾ, ਤੇ ਉਹਨੂੰ ਤਾਂ ਮਾਸ਼ਾਅੱਲਾ ਤੁਸੀਂ ਦੇਖਦੇ ਹੀ ਨਹੀਂ ਕਿਤੇ, ਤੇ ਉਹ ਬੜੇ ਲੋਕਾਂ ਨੇ ਪਹਿਲੀ ਵਾਰੀ ਦੇਖਣਾ ਵੀ ਸੀਤਾ ਅਸ਼ੋਕ ਹੈ ਕੀ ਹੈ।
ਲਾਇਆ ਨਹੀਂ ਜਾਂਦਾ। ਹਾਂ। ਹੂੰ ਹੂੰ। ਆਹ ਦੋ ਇਕੱਠੇ ਲੱਗੇ ਦੇਖੋ, ਕਿਆ ਬਾਤ ਹੈ ਬਈ।
ਦੋ ਦੋ ਇਕੱਠੇ ਲੱਗੇ ਹੋਏ।
ਇਹ ਜਿਹੜੇ ਆਹ ਰੁੱਖ ਹੈ, ਆਪਾਂ ਵੈਸੇ ਇਹਦੇ ਤੋਂ ਬਾਹਰ ਦੀ ਗੱਲ ਕਰਦੇ ਹਾਂ, ਜਿਵੇਂ ਡਾਕਟਰ ਮਹਿੰਦਰ ਸਿੰਘ ਰੰਧਾਵਾ ਹੋਣਾ ਨੇ ਵੀ ਬੜੇ ਰੁੱਖ ਲਵਾਏ ਹਨਾ, ਤੇ ਇਹ ਜਿਹੜੇ ਰੁੱਖ ਆਪਣੇ ਯੂਨੀਵਰਸਿਟੀ ਦੇ ਵਿੱਚ ਇੰਨੀਆਂ ਕਿਸਮਾਂ ਮਿਲਦੀਆਂ ਆਪਾਂ ਨੂੰ, ਤੇ ਇਹ ਯਾਰ ਬਈ ਖਾਸ ਤੌਰ ਤੇ ਤਾਂ ਸਾਂਭਣ ਵਾਲੀ ਚੀਜ਼ ਆ ਹਨਾ, ਵੀ ਆਪਾਂ ਗਾਂਹ ਹੋਰ ਜਿਵੇਂ ਆਪਾਂ ਮੇਲਿਆਂ ਦੇ ਵਿੱਚ ਗੱਲਾਂ ਕਰਦੇ ਹਾਂ, ਇੱਥੇ ਮੇਲੇ ਲੱਗਦੇ ਆ, ਲੋਕਾਂ ਨੂੰ ਖਾਸ ਤੌਰ ਤੇ ਇਹਨਾਂ ਰੁੱਖਾਂ ਲਈ ਵੀ ਤਾਂ ਉਹ ਕਰਨਾ ਚਾਹੀਦਾ ਜਿੱਥੇ ਅਸੀਂ ਬੀਜਾਂ ਲਈ ਕਰਦੇ ਹਾਂ, ਜਿਵੇਂ ਫਸਲਾਂ ਦੇ ਬੀਜਾਂ ਲਈ।
ਹੂੰ ਯੈਸ। ਹੂੰ ਹੂੰ ਆ ਨਹੀਂ ਬਿਲਕੁਲ, ਉਹ ਸਗੋਂ ਉਹ ਅਸੀਂ ਜਿਹੜੀ ਸਾਡੀ ਸੰਸਥਾ ਸੋਚ ਬਣਾਈ ਹੋਈ ਆ, ਉਹਦੇ ਚ ਅਸੀਂ ਇਹ ਇਸ ਆਪਾਂ ਪੱਖ ਤੇ ਕੰਮ ਕਰ ਰਹੇ ਕਰਕੇ 22 ਅਪ੍ਰੈਲ ਨੂੰ ਵਿਸ਼ਵ ਧਰਤ ਦਿਵਸ ਹੁੰਦਾ ਹੈ, ਤਾਂ ਉਹਦੇ ਤੇ ਆਪਾਂ ਟਰੀ ਵਾਕ ਕੀਤੀ ਆ।
ਹਾਂਜੀ ਹਾਂਜੀ। ਹੂੰ ਹੂੰ
ਉਹ ਜਿਹੜੀ ਟਰੀ ਵਾਕ ਆ, ਟਰੀ ਵਾਕ ਨੂੰ ਜੇ ਪੰਜਾਬੀ ਚ ਕਹਿੰਦੇ ਰੁੱਖ ਫੇਰੀ ਆ, ਉਹਦੇ ਚ ਕੰਮ ਹੀ ਆਪਣਾ ਇਹ ਕਰਦਾ, ਜਿਵੇਂ ਹੁਣ ਉਸ ਦਿਨ ਜਿਹੜੀ ਆ 2 ਦਿਨ ਪਹਿਲਾਂ ਹੋਈ ਆ, ਅੱਜ ਆਪਾਂ 24 ਤਰੀਕ ਆ, ਤੇ ਉਸ ਦਿਨ ਕੀ ਸੀ ਵੀ 30-40 ਓਪਨ ਕਾਲ ਸੀਗੀ।
ਹੂੰ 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 ਹੂੰ
ਜਾਂ ਉਹ ਵੀ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਵੀ ਜਿਹੜੇ ਟਰੀ ਵਾਕ ਕਰਨਾ ਚਾਹੁੰਦੇ ਹੋਣ, ਜ਼ਰੂਰੀ ਨਹੀਂ ਸੋਚ ਤੋਂ ਹੀ ਕਰਨੇ ਜਾਂ ਕਿਤੋਂ ਵੀ ਕਰਨੇ ਆ, ਉਹਨਾਂ ਨੂੰ ਸਾਨੂੰ ਅਟੈਂਡ ਕਰਨੀਆਂ ਚਾਹੀਦੀਆਂ ਆਪ ਵੀ ਤੇ ਬੱਚਿਆਂ ਨੂੰ।
ਹੂੰ।
ਉਹਦੇ 'ਚ ਹੁੰਦਾ ਕੀ ਹੈ ਕਿ ਜਿਵੇਂ ਆਪਾਂ ਹੁਣ ਸਿਰਫ ਇੱਕ ਇਸ ਅਸ਼ੋਕਾ ਦੀ ਗੱਲ ਕਰ ਰਹੇ ਹਾਂ, ਉਹ 'ਚ ਅਸੀਂ ਘੱਟੋ ਘੱਟ 2-3 ਘੰਟੇ ਦੀ ਵਾਕ ਕਰਦੇ ਹਾਂ, ਤਾਂ ਉਹ ਜਿਹੜਾ ਰੁੱਖ ਆਈ ਜਾਂਦਾ ਉਹਦੀ ਪਛਾਣ, ਉਹਦੀਆਂ ਦਵਾਈਆਂ ਦੇ ਉਪਯੋਗ ਵੀ ਉਹਦਾ ਉਪਯੋਗ ਕੀ ਹੁੰਦਾ, ਉਹਦਾ ਸਾਡੇ ਸਾਹਿਤ ਸੱਭਿਆਚਾਰ 'ਚ ਕੀ ਜ਼ਿਕਰ ਹੈ, ਸਾਡਾ ਧਰਮ ਨਾਲ ਕੀ ਸੰਬੰਧ, ਉਹ ਸਾਰਾ ਦੱਸਦੇ ਆ।
ਉਹ ਅੱਡ ਅੱਡ ਜਿਹੜੇ ਜਿਹੜੇ ਰੁੱਖ ਆਈ ਜਾਂਦੇ। ਹੂੰ
ਕਿਉਂਕਿ ਜੇ ਆਪਾਂ ਕਿਸੇ ਖੂਬਸੂਰਤ ਚੀਜ਼ ਨੂੰ ਆਪਾਂ ਦੇਖਦੇ ਆ ਤਾਂ ਉਹਨੂੰ ਮੌਕੇ ਤੇ ਉਹਦੀ ਵੱਧ ਤੋਂ ਵੱਧ ਆਪਾਂ ਤਾਰੀਫ ਕਰਕੇ ਅੱਗੇ ਨਿਕਲ ਜਾਂਦੇ ਹਾਂ।
ਹੂੰ ਹੂੰ
ਹੁਣ ਅੱਜ ਇਹਦੇ ਫੁੱਲ ਲੱਗੇ ਹੋਏ ਸੀਤਾ ਅਸ਼ੋਕ ਦੇ, ਤਾਂ ਅੱਜ ਜੇ ਕੋਈ ਇਹਨੂੰ ਦੇਖੂਗਾ ਤਾਂ ਯਾਰ ਬੜਾ ਸੋਹਣੇ ਫੁੱਲ ਲੱਗੇ ਰੁੱਖ ਹੈ ਨਾ, ਤੇ ਫੁੱਲ ਤਾਂ 12 ਮਹੀਨੇ 30 ਦਿਨ ਰਹਿਣੇ ਨਹੀਂ, ਫੁੱਲਾਂ ਤੋਂ ਬਿਨਾਂ ਲੋਕਾਂ ਨੂੰ ਇਹਦੀ ਪਛਾਣ ਹੀ ਨਹੀਂ ਰਹਿਣੀ।
ਹੂੰ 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 ਹੂੰ
ਪਰ ਜੇ ਇਹਦੇ ਬਾਬਤ ਜਿਹੜੇ ਬੰਦੇ ਨੇ ਆਪਣੇ ਵਾਲਾ ਐਪੀਸੋਡ ਸੁਣ ਲਿਆ ਜਾਂ ਕਿਤੋਂ ਹੋਰ ਵੀ ਪੜ੍ਹ ਲਿਆ ਜਾਂ ਸੁਣ ਲਿਆ ਵੀ ਸੀਤਾ ਅਸ਼ੋਕ ਦੇ ਫਾਇਦੇ ਕੀ ਆ, ਉਹ ਫਿਰ ਕਦੇ ਵੀ ਜਿੱਥੇ ਇਹ ਲੱਗਿਆ ਹੋਊਗਾ ਉਹਨੂੰ ਸੁੱਕਣ ਨਹੀਂ ਦੇਊਗਾ।
ਹੂੰ ਹੂੰ ਹਾਂ।
ਸਾਡੇ ਗੈਪ ਹੀ ਇਹ ਆ ਕਿ ਸਾਡੇ ਕੋਲ ਜਿਹੜਾ ਗਿਆਨ ਹੈ ਉਹ ਕਿਤਾਬਾਂ 'ਚ ਰਹਿ ਜ਼ਿਆਦੇ ਆ ਤੇ ਉਹਦਾ ਐਕਸਚੇਂਜ ਬਹੁਤ ਘੱਟ ਹੈ,
ਹੂੰ। ਨਾਲੇ ਇਹੋ ਜਿਹੀਆਂ ਗੱਲਾਂ ਬਾਰੇ ਆਮ ਗੱਲ ਕਰਨ ਦਾ ਲੋਕਾਂ ਨੂੰ ਐਂ ਲੱਗਦਾ ਮਤਲਬ ਹੀ ਨਹੀਂ ਹੈਗਾ, ਕਿਉਂ ਸੁਣਨਾ ਕੁਛ ਇਹੋ ਜਿਹਾ, ਨਾ ਪੜ੍ਹਨਾ ਨਾ ਸੁਣਨਾ।
ਮਤਲਬ ਹੀ ਨਹੀਂ ਹੈਗਾ ਕਿਉਂ ਸੁਣ। ਹਾਂ, ਇਹ ਇੱਕ ਹੋਰ ਵੀ ਜਿਹੜਾ ਕੰਮ ਹੋਇਆ ਕਿ ਜਿਹੜੇ ਸਾਡੇ ਭਰਾ ਹੀ ਨੇ ਸਾਰੇ ਆਪਣੇ ਸਾਇੰਸਦਾਨ ਭਰਾ, ਕੋਈ ਕਿਸੇ ਤੇ ਕੰਮ ਕਰਦਾ, ਕੋਈ ਕਿਸੇ ਤੇ ਕੰਮ ਕਰਦਾ, ਤਾਂ ਉਹਦੇ ਵਿੱਚ ਨਾ ਜਿਹੜੀ ਲੋਕਲ ਲੈਂਗੁਏਜ ਦੇ ਵਿੱਚ ਕੰਮ ਬਹੁਤ ਘੱਟ ਹੋਇਆ।
ਹਾਂ।
ਤੁਹਾਨੂੰ ਅੰਗਰੇਜ਼ੀ 'ਚ ਲਿਖੇ ਹੋਏ ਆਰਟੀਕਲ, ਅੰਗਰੇਜ਼ੀ 'ਚ ਲਿਖੀਆਂ ਹੋਈਆਂ ਕਿਤਾਬਾਂ ਉਹ ਹਜ਼ਾਰਾਂ ਮਿਲ ਜਾਣਗੀਆਂ, ਤੇ ਪਰ ਉਹ ਲੋਕਲ ਜੇ ਅਸੀਂ ਦੇਖੋ, ਜੇ ਇੱਕ ਪਿੰਡ 'ਚ ਸਕੂਲੇ ਪੜ੍ਹ ਰਹੇ ਬੱਚੇ ਨੂੰ ਇਹਦੀ ਜਾਣਕਾਰੀ ਦੇਣੀ ਹੈ ਤਾਂ ਉਹ ਪੰਜਾਬੀ 'ਚ ਦੇਣੀ ਪੈਣੀ ਹੈ।
ਹੂੰ ਹੂੰ
ਕਹਿ ਨਹੀਂ ਉਹ ਆਪਾਂ ਹੁਣ ਲੱਗੇ ਹੋਏ ਆ ਜਿੰਨਾ ਕੁ ਰੱਬ
ਹੂੰ। ਜਾਂ ਬਈ ਕੋਈ ਹੋਰ ਵੀ ਤਰੀਕੇ ਹੋ ਸਕਦੇ, ਜਿਵੇਂ ਅੱਜ ਕੱਲ੍ਹ ਦੇ ਜਿਹੜੇ ਹੈਗੇ ਆ ਉਹ ਗੀਤਾਂ ਰਾਹੀਂ ਸੁਣਦੇ ਆ, ਹਨਾ, ਤੇ ਆਪਾਂ ਉਹਦੇ 'ਚ ਵੀ ਪਰੋ ਸਕਦੇ ਆ ਇਹੋ ਜਿਹੀਆਂ ਗੱਲਾਂ ਨੂੰ, ਹਨਾ।
ਜੀ। ਯੈਸ ਯੈਸ, ਮੈਂ ਹਮੇਸ਼ਾ ਜਦੋਂ ਵੀ ਮੇਰੀ ਮੁਲਾਕਾਤ ਪਾਤਰ ਸਾਹਿਬ ਦੇ ਕੋਲੋਂ ਪੜ੍ਹਿਆ ਤੇ ਜਦੋਂ ਵੀ ਸਾਡੀ ਗੱਲਬਾਤ ਹੁੰਦੀ ਹੈ ਤੇ ਮੈਂ ਉਹਨਾਂ ਨੂੰ ਇੱਕੋ ਹੀ ਸਵਾਲ ਪਾਇਆ ਹੋਇਆ, ਵੱਡਾ ਸਵਾਲ ਪਾਇਆ ਹੋਇਆ ਕਿ ਵੀ ਸਰ ਮੇਰੇ ਕੋਲੇ ਜਿਹੜੀ ਵਿਰਾਸਤੀ ਰੁੱਖਾਂ ਦੀ ਸੂਚੀ ਆ ਉਹਦੇ ਇੱਕ ਬਹੁਤ ਸੋਹਣਾ ਜਿਵੇਂ ਸ਼ਿਵ ਕੁਮਾਰ ਦਾ ਇੱਕ ਅਮਰ ਗੀਤ ਆ ਵੀ ਇਹ ਰੁੱਖ ਉਹ ਹੈ ਨਾ, ਦੋ ਤਿੰਨ ਉਹਨਾਂ ਦੀ ਕਵਿਤਾਵਾਂ ਨੇ, ਇੱਕ ਤਾਂ ਇਹ ਰੁੱਖ ਜੋ ਅਮਲਤਾਸ ਦੇ ਪੀਲੀ ਮਾਰਨ ਭਾ, ਤੇ ਜਾਂ ਉਹ ਕੁਝ ਰੁੱਖ ਮੈਨੂੰ ਪੁੱਤ ਲੱਗਦੇ, ਤੇ ਮੈਂ ਉਹਨੂੰ ਕਹਿਣਾ ਵੀ ਇਹੋ ਜਿਹਾ ਇੱਕ ਕਵਿਤਾ, ਗਜ਼ਲ ਜਾਂ ਜੋ ਵੀ ਤੁਸੀਂ ਲਿਖਣਾ ਚਾਹੁੰਦੇ ਹੋ,
ਹੂੰ ਹੂੰ ਹਾਂ ਹੂੰ ਹਾਂ। ਉਹ ਮੈਨੂੰ ਪੁੱਤ ਲੱਗਦੇ ਨੇ ਪੁੱਤ ਆਪਣੇ ਵੀ ਲੜੀ ਦਾ ਉਹ ਥੀਮ Song ਆ ਉਹ।
ਯੈਸ, ਵੀ ਉਹਦੇ 'ਚ ਸਾਰਾ ਕੁਝ ਹੀ ਪਰੋਇਆ ਜਾਵੇ, ਹਰੇਕ ਰੁੱਖ ਦਾ ਜ਼ਿਕਰ ਆਉਂਦਾ ਹੋਵੇ, ਤਾਂ ਜੋ ਫਿਰ ਉਹ ਫਿਰ ਜਦੋਂ ਵੀ ਉਹ ਅੱਜ ਜਾਂ ਅੱਜ ਤੋਂ 50 ਸਾਲ ਅਗਲੀਆਂ ਜਨਰੇਸ਼ਨਾਂ ਆਉਣਗੀਆਂ ਤਾਂ ਉਹਦੇ 'ਚ ਫਿਰ ਉਹਨਾਂ ਨੂੰ ਅੱਛਾ ਵਰਨਾ ਕੀ ਹੁੰਦਾ ਯਾਰ, ਸੀਤਾ ਅਸ਼ੋਕ ਕੀ ਹੁੰਦਾ ਹੈ ਨਾ, ਗਰਨਾ ਕੀ ਹੁੰਦਾ ਹੈ ਨਾ, ਢੱਕ ਕੀ ਹੁੰਦਾ, ਕੇਸੂ ਕੀ ਹੁੰਦਾ, ਉਹ ਮੋਤੀਆ ਚਮੇਲੀ ਵਾਲਾ।
ਹਾਂ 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 ਹੂੰ। ਬਈ ਸਰਤਾਜ ਦਾ ਵੀ ਜਿਹੜਾ ਗੀਤ ਆਇਆ ਸੀ ਕਿੱਡਾ ਕਮਾਲ ਸੀ।
ਹਾਂ, ਉਹਦੇ 'ਚ ਚਲੋ ਉਹਨਾਂ ਨੇ ਸਾਰਾ ਓਵਰਆਲ ਕੀਤਾ, ਬਟ ਫਿਰ ਨਹੀਂ ਡੈਫੀਨੇਟਲੀ ਬਣ ਸਕਦਾ,
ਹਾਂ, ਨਹੀਂ ਚਲੋ ਇਹ ਗੱਲ ਆ ਵੀ ਉਹ ਸੰਜੋਇਆ ਬਣ ਸਕਦਾ ਇਹੋ ਜਿਹਾ। ਹਾਂ ਬਣ ਸਕਦਾ, ਰੁੱਖਾਂ ਤੇ ਵਿਰਾਸਤੀ ਤੇ ਬਹੁਤ ਸੋਹਣਾ ਬਣ ਸਕਦਾ।
ਬਿਲਕੁਲ ਬਣ ਸਕਦਾ।
ਹਾਂ ਚਲੋ ਬਾਈ ਬਹੁਤ ਕਮਾਲ, ਬਹੁਤ ਮੈਂ ਤਾਂ ਨਵੀਆਂ ਨਵੀਆਂ ਚੀਜ਼ਾਂ ਸਿੱਖਦਾ ਤੁਹਾਡੇ ਤੋਂ। ਤੇ ਆਹ ਵੀ ਦੋਸਤੋ ਇਹ ਗੱਲ ਇਹ ਨਹੀਂ ਹੈਗੀ ਵੀ ਅਸੀਂ ਗੱਲ ਕਰ ਲਈ ਤੇ ਤੁਸੀਂ ਸੁਣ ਲਈ ਤੇ ਗੱਲ ਖਤਮ ਹੋ ਗਈ।
Thank you.
ਤੁਸੀਂ ਰੁੱਖ ਲਾਓ, ਅੱਜ ਕੱਲ੍ਹ ਪਰਸੋਂ ਜਦੋਂ ਵੱਡੇ ਹੋਣਗੇ ਇਹਨਾਂ ਦੇ ਫਾਇਦੇ ਬੱਚਿਆਂ ਨੂੰ ਦੱਸਿਓ, ਤਾਂ ਜੋ ਗਾਂਹ ਜਿਹੜੀਆਂ ਸਾਡੀਆਂ ਪੀੜ੍ਹੀਆਂ ਇਹਨਾਂ ਤੋਂ ਫਾਇਦੇ ਲੈਂਦੀਆਂ ਰਹਿਣ, ਕਿਉਂਕਿ ਸਾਡੇ ਬਜ਼ੁਰਗਾਂ ਨੇ ਪਹਿਲਾਂ ਇਹ ਖੋਜਾਂ ਕਰ ਲਈਆਂ ਸੀ ਤੇ ਉਹ ਸਾਡੇ ਤੱਕ ਪਹੁੰਚੀਆਂ, ਅਸੀਂ ਗਾਂਹ ਉਹਨਾਂ ਨੂੰ ਆਪਦੇ ਬੱਚਿਆਂ ਤੱਕ ਭੇਜੀਏ।